ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਟਰੀ ਲਵਰ ਸੋਸਾਇਟੀ ਵੱਲੋਂ ਕਰਵਾਇਆ ਜਾ ਰਿਹਾ ਹੈ ਬਠਿੰਡਾ ਫਲਾਵਰ ਫੈਸਟੀਵਲ। ਅੱਜ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਵੱਲੋਂ ਕੀਤਾ ਗਿਆ ਇਸ ਦਾ ਉਦਘਾਟਨ। ਬਠਿੰਡਾ ਦੇ ਰੋਜ਼ ਗਾਰਡਨ ਪਹੁੰਚੇ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਨੇ ਬੋਲਦਿਆਂ ਕਿਹਾ ਕਿ ਸ਼ਹਿਰ ਨੂੰ ਹਰਾ ਭਰਾ ਬਣਾਉਣ ਦੇ ਲਈ ਟਰੀ ਲਵਰ ਸੋਸਾਇਟੀ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਹੈ ਅਤੇ ਅੱਜ ਇਹਨਾਂ ਵੱਲੋਂ ਜੋ ਵੀ ਆਪਣਾ ਬਠਿੰਡਾ ਸ਼ਹਿਰ ਨੂੰ ਹਰਾ ਭਰਾ ਬਣਾਉਣ ਦੇ ਲਈ ਇਹਨਾਂ ਵੱਲੋਂ ਜੋ ਵੀ ਮੰਗ ਕੀਤੀ ਗਈ ਹੈ, ਉਹਨਾਂ ਦਾ ਇਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਹੱਲ ਕੀਤਾ ਜਾਵੇਗਾ ਅਤੇ ਨਾਲ ਨਾਲ ਉਹਨਾਂ ਵੱਲੋਂ ਸ਼ਹਿਰ ਦੇ ਅੰਦਰੋਂ ਗੰਦਗੀ ਚੁੱਕਣ ਦੇ ਲਈ ਜਿੱਥੇ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹੈ, ਸ਼ਹਿਰ ਨੂੰ ਆਪਣਾ ਸਾਫ਼ ਸੁਥਰਾ ਬਣਾਉਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ, ਉੱਥੇ ਨਾਲ ਨਾਲ ਉਹਨਾਂ ਵੱਲੋਂ ਜੋ ਖਾਲੀ ਪਏ ਪਲਾਟ ਹਨ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਇਹਨਾਂ ਆਪਣਾ ਪਲਾਟਾਂ ਦੀ ਚਾਰ ਦੀਵਾਰੀ ਕੀਤੀ ਜਾਵੇ ਤਾਂ ਜੋ ਉੱਥੇ ਕੂੜਾ ਨਾ ਸਿੱਟਿਆ ਜਾਵੇ ਅਤੇ ਉਹਨਾਂ ਨਾਲ ਇਹ ਵੀ ਚੇਤਾਵਨੀ ਦਿੱਤੀ ਕਿ ਅਗਰ ਉਹਨਾਂ ਵੱਲੋਂ ਆਪਣੇ ਪਲਾਟਾਂ ਦੀ ਚਾਰ ਦੀਵਾਰੀ ਨਾ ਕੀਤੀ ਤਾਂ ਉਹਨਾਂ ਵੱਲੋਂ ਜੋ ਨਗਰ ਨਿਗਮ ਵੱਲੋਂ ਬਣਦਾ ਖਰਚਾ ਹੈ, ਉਹ ਉਹਨਾਂ ਨੂੰ ਪਾਇਆ ਜਾਵੇਗਾ। ਜੋ ਵੀ ਆਪਣਾ ਗਾਰਬੇਜ ਦਾ, ਜੋ ਆਪਣਾ ਸ਼ਹਿਰ ਦੇ ਅੰਦਰ ਨਗਰ ਨਿਗਮ ਵੱਲੋਂ ਇੱਕ ਕੂੜਾ ਚੱਕਣ ਦੇ ਪੈਸੇ ਲਏ ਜਾ ਰਹੇ ਹੈ, ਉਹ ਇਹਨਾਂ ਪਲਾਟਾਂ ਦੇ ਮਾਲਕਾਂ ਵੱਲੋਂ ਇਹ ਆਪਣੇ ਦਿੱਤੇ ਜਾਣਗੇ ਉਹਨਾਂ ਨੂੰ। ਇਹਨਾਂ ਵੱਲੋਂ ਇਹ ਖਰਚਾ ਜਿਹੜਾ ਇਹ ਇਹਨਾਂ ਵੱਲੋਂ ਪਾਇਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਆਏ ਹੋ, ਕੀ
ਸਰ, ਅੱਜ ਟਰੀ ਲਵਰ ਸੋਸਾਇਟੀ ਵਾਲਿਆਂ ਨੇ ਆਪਣਾ ਜੋ ਫਲਾਵਰ ਫੈਸਟੀਵਲ ਸੀਗਾ, ਉਹਦਾ ਉਦਘਾਟਨ ਕੀਤਾ ਹੈਗਾ ਤੇ ਉਹਦੇ ਨਾਲ ਹੀ ਸਾਨੂੰ ਕੁਝ ਸ਼ਹਿਰ ਨੂੰ ਗ੍ਰੀਨ ਕਰਨ ਵਾਸਤੇ ਜੋ ਉਹ ਚੈਲੰਜਸ ਫੇਸ ਕਰ ਰਹੇ ਨੇ, ਉਹ ਇਹਨਾਂ ਨੇ ਮੈਨੂੰ ਦੱਸਿਆ ਤੇ ਇਹ ਬਹੁਤ ਹੀ ਡੂਏਬਲ ਚੀਜ਼ਾਂ ਹੈਗੀਆਂ ਜਿਹੜਾ ਇਹਨਾਂ ਨੇ ਰੇਜ਼ ਕੀਤਾ ਅੱਗੇ। ਕੁਝ ਇਹਨਾਂ ਨੂੰ ਟਰੀ ਗਾਰਡਸ ਚਾਹੀਦੇ ਨੇ, ਕੁਝ ਪਾਣੀ ਦੇਣ ਵਾਸਤੇ ਪੌਦਿਆਂ ਨੂੰ ਪ੍ਰਬੰਧ ਚਾਹੀਦਾ ਹੈ ਤੇ ਕੁਝ ਟਰੀਜ਼ ਚਾਹੀਦੇ ਹੈ ਤੇ ਇਹ ਬਹੁਤ ਹੀ ਈਜ਼ੀਲੀ ਸੋਲਵ ਹੋਣ ਵਾਲੇ ਮਸਲੇ ਹੈਗੇ ਆ। ਮੈਂ ਇਮੀਡੀਏਟਲੀ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰਕੇ ਇਹਨਾਂ ਨੂੰ ਜਲਦ ਤੋਂ ਜਲਦ ਰਿਵਰਟ ਬੈਕ ਕਰੂੰਗਾ ਤੇ ਜੋ ਵੀ ਵੱਧ ਅਸੀਂ ਇਹਨਾਂ ਦੀ ਸਹਾਇਤਾ ਕਰ ਸਕੀਏ ਤੇ ਖੁਦ ਵੀ ਕੰਮ ਕਰ ਸਕੀਏ ਸ਼ਹਿਰ ਨੂੰ ਗ੍ਰੀਨ ਤੇ ਕਲੀਨ ਬਣਾਉਣ ਵਾਸਤੇ, ਉਹ ਅਸੀਂ ਵੱਧ ਤੋਂ ਵੱਧ ਕਰਾਂਗੇ।
ਕਦੋਂ ਫੈਸਟੀਵਲ ਹੋਵੇਗਾ?
ਫੈਸਟੀਵਲ 3rd ਤੋਂ ਸ਼ੁਰੂ ਹੈ।
ਗੱਲ ਕਰੀਏ, ਤੁਹਾਡੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਕੂੜੇ ਨੂੰ ਲੈ ਕੇ, ਲੇਕਿਨ ਲੋਕਾਂ ਦੇ ਜਿਹੜੇ ਵੀ ਆਪਦੇ ਪਲਾਟ ਆ, ਉਹਨਾਂ 'ਚ ਬਹੁਤ ਜ਼ਿਆਦਾ ਕੂੜੇ ਪਏ ਜਿਹੜੇ, ਉਹਨਾਂ ਨੂੰ ਆਪ ਚਾਰ ਦੀਵਾਰੀ ਨਹੀਂ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਇਹ ਚਾਰ ਦੀਵਾਰੀਆਂ ਸ਼ੁਰੂ ਕਰਨ ਤੇ ਉਸ ਤੋਂ ਬਾਅਦ ਅਸੀਂ ਜਲਦੀ ਇੱਕ ਪਾਲਿਸੀ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਜੇ ਕਿਸੇ ਦਾ ਖਾਲੀ ਪਲਾਟ ਹੈਗਾ ਤੇ ਉਹ ਚਾਰ ਦੀਵਾਰੀ ਨਹੀਂ ਹੋਈ ਹੋਈ, ਉਹਦੇ ਤੇ ਅਸੀਂ ਫਿਰ ਵੀ ਗਾਰਬੇਜ ਕਲੈਕਸ਼ਨ ਦੇ ਬਿੱਲ ਭੇਜਿਆ ਕਰਾਂਗੇ, ਕਿਉਂਕਿ ਅਲਟੀਮੇਟਲੀ ਉਹਨਾਂ ਦੇ ਪਲਾਟਸ ਦਾ ਕੂੜਾ ਹੈਗਾ ਜੋ ਕਾਰਪੋਰੇਸ਼ਨ ਨੂੰ ਚੱਕਣਾ ਪੈਂਦਾ, ਤੇ ਇਸ ਦੀ ਇੱਕ ਡਰਾਫਟ ਕਰ ਰਹੇ ਹਾਂਗੇ ਹਜੇ ਅਸੀਂ ਪਾਲਿਸੀ, ਅਸੀਂ ਹਜੇ ਸੋਚ ਰਹੇ ਹੈਗੇ ਹਾਂ ਇਸ ਬਾਰੇ, ਤੇ ਜਲਦੀ ਜਾਂ ਤਾਂ ਉਹਨੂੰ ਜਾਲੀਆਂ ਨਾਲ ਪਲਾਟ ਨੂੰ ਬੰਦ ਕੀਤਾ ਜਾਵੇ ਜਾਂ ਫਿਰ ਉਹਦੀ ਚਾਰ ਦੀਵਾਰੀ ਕੀਤੀ ਜਾਵੇ। ਇਹ ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਨਹੀਂ ਤਾਂ ਉਸ ਏਰੀਏ ਵਿੱਚ ਉਹ ਖਾਲੀ ਪਲਾਟ ਇੱਕ ਕੂੜੇ ਦੇ ਡੰਪ ਵਾਂਗੂ ਸਾਹਮਣੇ ਆਉਂਦਾ।